ਅੰਮ੍ਰਿਤਸਰ ਦੇ ਇਲਾਕੇ 'ਚ ਛੱਪੜ 'ਚੋਂ ਇੱਕ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ, ਜਿਸ ਤੋਂ ਬਾਅਦ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇਹ ਦੀ ਸ਼ਨਾਖਤ ਦੇ ਲਈ ਨਜ਼ਦੀਕੀ ਗੁਰਦੁਆਰਾ ਸਾਹਿਬ ਵਿੱਚ ਅਨਾਊਸਮੈਂਟ ਕਰਵਾਈ ਗਈ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਦੇਹ ਦੀ ਸ਼ਨਾਖਤ ਕੀਤੀ ਤੇ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੀ ਰਾਤ ਅੱਠ ਵਜੇ ਨੌਜਵਾਨ ਘਰੋਂ ਨਿਕਲਿਆ ਸੀ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਪਹੁੰਚਿਆ। ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਪੂਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਕੇ ਸੱਚ ਸਾਹਮਣੇ ਲਿਆਉਣ ਦੀ ਗੱਲ ਆਖੀ ਹੈ।
ਗੱਲ ਦਾ ਤੇ ਪਤਾ ਨਹੀਂ, ਸਾਢੇ ਕੁ ਅੱਠ ਵਜੇ ਰੋਟੀ ਖਾ ਕੇ ਤੇ ਮੁੜ ਕੇ ਬਾਹਰ ਨੂੰ ਆ ਗਿਆ ਤੇ ਪਤਾ ਨਹੀਂ ਆ ਹੁਣ ਵੱਖਾ ਹੋ ਗਿਆ।
ਤੁਹਾਡੇ ਸਾਹਮਣੇ ਹੀ ਹੁਣ।
ਕਿੱਥੇ ਰਹਿੰਦਾ ਸੀ, ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਅਠਾਰਾਂ ਸਾਲ ਤੇ ਤਿੰਨ ਕੁ ਮਹੀਨੇ ਦਾ ਜੀ।
ਅੱਛਾ ਜੀ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਦੇ ਸਾਹਮਣੇ ਆ?
ਨਹੀਂ, ਨਹੀਂ।
ਰੰਜੋ ਰੁੰਜ ਦਾ ਕੋਈ ਨਹੀਂ, ਮੁੰਡੇ ਜਿੱਦਾਂ ਲੜ ਲੜ ਪੈਂਦੇ, ਲੜ ਲੜ ਪੈਂਦਾ ਸੀ।
ਤੁਹਾਨੂੰ ਕਿਸ ਤਰ੍ਹਾਂ ਭਾਈ ਪਤਾ ਲੱਗਾ ਕਿ ਇਦਾਂ ਦੀ?
ਇਹ ਹੁਣ ਅ, ਗੁਰਦੁਆਰੇ ਅਨਾਊਂਸਮੈਂਟ ਹੋਈ ਸੀ ਤੇ ਆਂਦੇ ਵੀ ਸਾਡਾ ਮੁੰਡਾ ਰਾਤ ਦਾ ਨਹੀਂ ਆਇਆ।
ਅੱਛਾ ਜੀ।
ਮੈਂ ਤੇ ਆ ਵੇਖਣਾ ਗਏ ਆ, ਅ, ਦੋਵੇਂ ਭਰਾ। ਅਸੀਂ ਕਿਹਾ ਵੀ ਸਾਡਾ ਮੁੰਡਾ ਜੀ ਰਾਤ ਦਾ ਆਇਆ, ਵੇਖ ਤੇ ਆਈਏ। ਤੇ ਮੈਂ ਤੇ ਆਉਂਦਿਆਂ ਪਛਾਣ ਲਿਆ, ਮੈਂ ਵੀ ਇਹ ਤਾਂ ਬੰਦਾ ਤੇ ਆਪਣਾ ਹੀ ਹੈ।
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਆ ਵੇਖੋ ਜੀ ਪੁਲਿਸ ਦੇ।
ਪੁਲਿਸ ਨਾਲ ਹੈ ਸਾਡੇ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਜੀ?
ਇਨਸਾਫ ਇਹੋ ਹੀ ਵੀ ਜੇ ਕੋਈ ਦੋਸ਼ੀ ਆ ਤੇ ਉਹ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਤੇ ਕਾਰਵਾਈ ਹੋਣੀ
ਸਾਨੂੰ ਇੱਕ ਸੂਚਨਾ ਮਿਲੀ ਕਿ ਡੈੱਡ ਬੋਡੀ ਹੈ ਵੇਰਕੇ ਬਾਹਰ ਸ਼ਮਸ਼ਾਨ ਘਾਟ ਦੇ ਹੱਡੋ ਰੋੜੇ ਲਾਗੇ ਪਈ ਹੈ। ਮੌਕੇ ਤੇ ਪੁੱਜੇ ਆ, ਐਫਐਸਐਲ ਟੀਮ ਬੁਲਾਈ ਹੈ। ਜੋ ਵੀ ਸਰਕਮਸਟੈਂਸ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਫਿਲਹਾਲ ਅਸੀਂ ਜਾਂਚ ਸ਼ੁਰੂ ਕਰ
ਇਹ ਮੁੰਡੇ ਦੀ ਕਿੰਨੀ ਕੁ ਉਮਰ ਹੈਗੀ ਸੀ?
ਮੁੰਡੇ ਦੀ ਉਮਰ ਕੋਈ ਕਰੀਬ ਅਠਾਰਾਂ ਕੁ ਸਾਲ ਹੈਗੀ ਹੈ।
ਸਿਰਫ ਕੁਝ ਦੋ ਤਿੰਨ ਬੰਦੇ ਦਾ ਨਾਮ ਵੀ ਲੈਂਦੇ ਪਏ ਉਹਨਾਂ ਦੇ ਕੋਲ।
ਕੋਈ ਗੱਲ ਨਹੀਂ, ਉਹਦੇ ਬਾਰੇ ਚੱਲਾਂਗੇ। ਜੋ ਨੈਕਸਟ ਸਟੈਪ ਸਾਡੇ ਸਾਹਮਣੇ ਆਉਗੇ, ਉਹਦੇ ਅਕੋਰਡਿੰਗ ਕਾਰਵਾਈ ਹੋਊਗੀ।